MLA ਨਾਲੋਂ ਮੈਨੂੰ ਤਾਂ ਲੱਗਦਾ ਸਾਡਾ ਰੁਤਬਾ ਵੱਧ ਹੀ ਹੋਊਗਾ। ਸਾਡਾ ਪੜਦਾਦੇ ਦਾ ਹੀ ਐਵੇਂ ਨਾਮ ਚੱਲਦਾ, ਮੈਨੂੰ ਲੱਗਦਾ ਮੁੱਖ ਮੰਤਰੀਆਂ ਦਾ ਨਹੀਂ ਚੱਲਦਾ। ਉਹ 45 ਸਾਲ ਹੋ ਗਏ, ਨਾਲੇ 40 ਸਾਲ ਹੋ ਗਏ ਗੁਜ਼ਰਿਆਂ ਨੂੰ ਉਹਨਾਂ ਨੂੰ।
ਅੱਜ ਵੀ ਉਸੇ ਤਰੀਕੇ ਨਾਲ ਨਾਮ?
ਉਸੇ ਨਾਲ ਜੀ, ਚਾਦਰੇ ਵਾਲੇ ਜੱਟ ਵੱਜਦਾ, ਹਰਚੰਦ ਸਿੰਘ ਫੱਤਣ ਵਾਲਾ। I'm blessed to have a great grandfather like him.
ਇਹਦੇ ਪਿੱਛੇ ਕਾਰਨ ਕੀ ਹੈ, ਤੁਹਾਨੂੰ ਕੀ ਲੱਗਦਾ ਵੀ ਅੱਜ ਤੱਕ ਨਾਮ ਵੱਜਦਾ? ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਮੌਜੂਦਾ MLA ਦੀ ਨਹੀਂ ਚੱਲਦੀ ਹੈਗੀ, ਤੇ ਦੂਜੇ ਪਾਸੇ ਜਿਹੜੇ 40 ਸਾਲ ਪਹਿਲਾਂ MLA ਸੀ ਉਹਨਾਂ ਦੀ ਗੱਲ ਅੱਜ ਵੀ, ਮਤਲਬ ਉਹਨਾਂ ਦੇ ਪਰਿਵਾਰ ਦੀਆਂ ਗੱਲਾਂ ਅੱਜ ਵੀ ਸੁਣੀ ਜਾਂਦੀਆਂ ਨੇ।
ਕਾਰਨ ਤਾਂ ਜੀ ਮੈਨੂੰ ਆਹੀ ਲੱਗਦਾ ਹੈਗਾ, ਕਿਸਮਤ ਤਾਂ ਹੁੰਦੀ ਹੈ ਇੱਕ ਚੀਜ਼, ਬਟ ਜੀ ਬੰਦੇ ਦੀ ਪਰਸਨੈਲਿਟੀ ਬਹੁਤ ਮੈਟਰ ਕਰਦੀ ਹੈ ਜੀ। ਹੁਣ ਤੁਸੀਂ ਮੈਨੂੰ ਆਹ ਦੱਸੋ, ਮੇਰੇ ਪੜਦਾਦਾ ਜੀ ਇਕੱਲੀ ਪੰਜਵੀਂ ਤੱਕ ਪੜ੍ਹੇ ਸੀਗੇ।
ਪੰਜ ਕਲਾਸਾਂ?
ਪੰਜ ਕਲਾਸਾਂ ਜੀ। ਐਂਡ 1952 ਤੋਂ ਸ਼ਾਇਦ ਸਾਡਾ ਸਿਨੇਮਿਆਂ ਦਾ ਕਾਰੋਬਾਰ ਆ ਜੀ। ਉਦੋਂ ਨਾਲੇ ਸਿਨੇਮਿਆਂ ਦਾ ਕਾਰੋਬਾਰ ਵੱਡੇ ਬਿਜ਼ਨਸਮੈਨ ਹੀ ਕਰ ਸਕਦੇ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਪਹਿਲਾ ਸਿਨੇਮਾ ਉਹਨਾਂ ਨੇ ਅਜੀਤ ਸਿਨੇਮਾ ਲਿੱਤਾ ਸੀਗਾ, ਮੁਸਲਿਮ ਪਰਿਵਾਰਾਂ ਦਾ ਸੀਗਾ, ਪਾਕਿਸਤਾਨ ਦੇ ਸੀਗੇ, ਉਹਨਾਂ ਤੋਂ ਲਿੱਤਾ। ਉਸ ਤੋਂ ਬਾਅਦ ਕਰਨੈਲ ਸਿਨੇਮਾ, ਉਸ ਤੋਂ ਬਾਅਦ ਸਾਡਾ ਮੁਕਤਸਰ ਤੇ ਰਾਜਪਾਲ ਸਿਨੇਮਾ, ਉਸ ਤੋਂ ਬਾਅਦ ਸਾਡਾ ਮੋਗੇ ਸਿਨੇਮਾ, ਭਾਗ ਸਿਨੇਮਾ, ਉਸ ਤੋਂ ਬਾਅਦ ਬਠਿੰਡਾ ਸਿਨੇਮਾ ਹੈਗਾ ਹਰਚੰਦ ਦੇ ਨਾਮ ਤੇ, ਉਹਨਾਂ ਦੇ ਖੁਦ ਦੇ ਨਾਮ ਤੇ। ਉਦੋਂ ਗੁਜ਼ਰ ਗਏ ਸੀ ਉਹ ਵਿਚਾਰੇ, ਜਗ੍ਹਾ ਲੈ ਗਏ ਸੀ ਤੇ ਸਿਨੇਮਾ ਦਾ ਵੀ ਇਨਫਰਾਸਟ੍ਰਕਚਰ ਬਣਨ ਲੱਗ ਗਿਆ ਸੀ, ਬਟ ਉਹ ਦੇਖ ਨਹੀਂ ਪਾਏ ਜੀ। ਮਤਲਬ ਕਿ ਜੀ ਉਹਨਾਂ ਦੀ ਤਕਦੀਰ ਤੇ ਹੀ ਲਿਖਿਆ ਸੀਗਾ ਨਹੀਂ ਜੀ, ਪੰਜ ਕਲਾਸਾਂ ਦਾ ਪੜ੍ਹਿਆ ਇੰਨਾ ਵੱਡਾ ਬਿਜ਼ਨਸਮੈਨ ਬਣ ਨਹੀਂ ਸਕਦਾ। ਬਿਜ਼ਨਸਮੈਨ ਪਲੱਸ ਪੋਲਿਟਿਕਸ, 6 ਵਾਰੀ ਪਿੰਡ ਦੇ ਸਰਪੰਚ ਰਹੇ, SGPC ਦੇ ਐਗਜ਼ੈਕਟਿਵ ਮੈਂਬਰ ਰਹੇ, ਬਲਾਕ ਸੰਮਤੀ ਦੇ ਚੇਅਰਮੈਨ ਰਹੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ। 1980 ਦੇ ਵਿੱਚ ਜੀ ਗਵਰਨਰ ਨੂੰ ਦੋ ਸਟੇਟਾਂ ਦੇ ਨੂੰ ਹਰਾਇਆ, ਜਿਹੜਾ CM candidate ਸੀ। ਮੈਨੂੰ ਲੱਗਦਾ ਕੋਈ ਕਰ ਨਹੀਂ ਸਕਦਾ ਇੰਨਾ ਜੀ।
ਤੁਸੀਂ ਬੰਬੇ ਦੇ ਵਿੱਚ ਪੜ੍ਹਦੇ ਹੋ, ਹੈ ਨਾ? ਬੰਬੇ ਦੇ ਯੂਥ ਦੇ ਵਿੱਚ ਨਾ ਇੱਕ ਚੀਜ਼ ਪਾ ਦਿੱਤੀ ਗਈ, ਇੱਕ ਗੱਲ ਪਾ ਦਿੱਤੀ ਗਈ, ਪੰਜਾਬ ਦਾ ਨੌਜਵਾਨ ਨਸ਼ੇੜੀ ਹੈ। ਮੇਰੇ ਹਿਸਾਬ ਨਾਲ ਉੱਥੇ ਦੀ ਮੂਵੀਜ਼ ਨੇ ਪਾਈਆਂ। ਕਦੇ ਤੁਹਾਨੂੰ ਕਿਸੇ ਨੇ ਗੱਲ ਕੀਤੀ ਹੈ ਇਹੋ ਜਿਹੀ? ਕਿਉਂਕਿ ਮੈਨੂੰ
ਨਹੀਂ ਜੀ, ਉਹ ਇਕੱਲਾ ਉਹ ਜਿਹੜੀ ਇੱਕ ਮੂਵੀ ਬਣੀ ਸੀ ਸ਼ਾਇਦ ਉੜਤਾ ਪੰਜਾਬ, ਉਸ ਕਰਕੇ ਫੇਮਸ ਹੈਗਾ। ਨਹੀਂ ਜੇ ਕੋਈ ਗੱਲ ਥੋੜ੍ਹਾ ਨਾ ਹੈਗੀ ਜੀ ਆਪਣੀ। ਮੈਂ ਪਹਿਲਾਂ ਵੀ ਦੱਸਿਆ ਸੀਗਾ ਇੰਟਰਵਿਊ ਤੇ, ਆਪਣੀ ਤਾਂ ਜੀ 10ਵੇਂ 11ਵੇਂ ਤੇ ਸਟੇਟ ਆਉਂਦੀ ਹੈਗੀ ਆ ਉਹ ਡਰੱਗਸ ਦੇ ਵਿੱਚ, ਆਪਣੀ ਹਾਈ ਬਣੀ ਹੋਈ ਹੈ ਜੀ। ਮੈਨੂੰ ਲੱਗਦਾ ਆਪਣੇ ਪੰਜਾਬ ਤੋਂ ਲੋਕ ਜਲਦੇ ਬਹੁਤ ਆ। ਪੰਜਾਬ ਇੱਕ ਇਹੋ ਜਿਹਾ ਸੂਬਾ, ਇੱਕ ਛੋਟਾ ਸੂਬਾ, ਪਰ ਡਰ ਬਹੁਤ ਆ ਜੀ ਪੰਜਾਬ ਤੋਂ, ਕਿਉਂਕਿ ਪੰਜਾਬ ਦੇ ਲੋਕਾਂ ਤੋਂ ਉਹੀ ਡਰ ਆ ਜੀ, ਕਿਉਂਕਿ ਧਾਕੜ ਬੰਦੇ ਆ, ਜਦੋਂ ਇੱਕ ਵਾਰੀ ਪੈ ਜਾਣ ਕਸੂ ਤੂੰ ਖਿੱਚਦੇ ਤੁਰੇ ਆਉਂਦੇ ਆ ਜੀ, ਰੁਕਦੇ ਨਹੀਂ ਫਿਰ, ਭਲਾ ਨੁਕਸਾਨ ਹੋ ਜੇ ਫਾਇਦਾ ਹੋ ਜੇ।
ਸਾਨ ਵਾਂਗ ਹੀ ਨੇ।
ਹਾਂ, ਹਾਂ, ਸਾਹਣ ਵਾਂਗੂ ਹੀ ਆ ਜੀ।
ਫੇਰ ਨਹੀਂ ਇੱਧਰ ਉੱਧਰ ਦੇ।
ਹਾਂ, ਅਗਰ ਤੁਸੀਂ ਪੰਜਾਬੀਆਂ ਨੂੰ, ਸਿੱਖਾਂ ਨੂੰ, ਪੰਜਾਬੀਆਂ ਨੂੰ ਕਹਿ ਲਓ, ਪੰਜਾਬ ਦੇ ਬੰਦਿਆਂ ਨੂੰ, ਭਲਾ ਹਿੰਦੂ ਹੋਣ ਮੁਸਲਿਮ ਹੋਣ, ਉਹਨਾਂ ਨਾਲ ਤੁਸੀਂ ਅਗਰ ਪਿਆਰ ਨਾਲ ਕੁਛ ਵੀ ਕਰ ਲਓ ਨਾ ਜੀ, ਇੱਕ ਸਕਿੰਟ 'ਤੇ ਦੇ ਨੂੰ ਤਿਆਰ ਆ ਕੁਛ ਵੀ। ਅਗਰ ਤੁਸੀਂ ਰੋਹਬ ਮਾਰੋਗੇ ਫੇਰ ਨਹੀਂ ਸਹਿੰਦੇ ਜੀ, ਕੁਛ ਹੋ ਜਾਵੇ ਫਿਰ। ਆਪਾਂ ਨੇ ਕਿਸਾਨੀ ਅੰਦੋਲਨ ਦੇਖ ਲਿੱਤਾ ਜੀ, ਇੱਕ ਸਾਲ ਦਾ ਪ੍ਰੋਟੈਸਟ ਚੱਲਣਾ, I think so it's the most longest protest in India ਸਾਲ ਬਾਅਦ।
ਮੁੰਬਈ ਦੇ ਵਿੱਚ ਮੁੰਬਈ ਚੰਗਾ ਲੱਗਦਾ, ਪੰਜਾਬ ਚੰਗਾ ਲੱਗਦਾ?
ਪੰਜਾਬ ਜੀ। ਐਕਸਪੋਜ਼ਰ ਵਾਸਤੇ ਮੈਂ ਗਿਆ ਜੀ, ਪੜ੍ਹਨ ਵਾਸਤੇ। ਪੰਜਾਬ ਆਪਣਾ।
ਐਜੂਕੇਸ਼ਨ ਸਿਸਟਮ ਦੇ ਵਿੱਚ ਘਾਟ ਦੇਖਦੇ ਹੋ?
ਹਾਂਜੀ, ਦੇਖਦਾ ਜੀ ਐਜੂਕੇਸ਼ਨ ਸਿਸਟਮ ਜੀ। ਜਿੱਦਣ ਪੰਜਾਬ ਐਜੂਕੇਸ਼ਨ ਸਿਸਟਮ IB schools ਲਿਆ, ਮੈਂ IB school ਤੋਂ ਪੜ੍ਹਿਆ ਹੋਇਆ, ਇੰਟਰਨੈਸ਼ਨਲ ਬੈਕਲਰੀਏਟ ਬੋਰਡ ਤੋਂ, ਜਾਂ ਕੋਈ CBSE ICSE boards 'ਤੇ ਚੇਂਜ ਲਿਆ ਦਿੰਦਾ ਜੀ। ਮੈਂ ਕਹਿੰਦਾ ਜੀ ਕੋਈ ਪੰਜਾਬ ਕੀ, ਪੰਜਾਬ ਕੋਈ ਛੱਡੂਗਾ ਨਹੀਂ, ਮੈਨੂੰ ਤਾਂ ਲੱਗਦਾ ਕੋਈ ਘੁੰਮਣ ਵੀ ਨਹੀਂ ਜਾਊਗਾ ਬਾਹਰ, ਕਿਉਂਕਿ ਮੇਰੇ ਦੋਸਤ ਵੀ ਕਾਫੀ, ਕੋਈ ਫਲਾਨਾ ਤੇਲੰਗਾਨਾ ਦਾ, ਕੋਈ UP ਦਾ, ਕੋਈ ਗੁੜਗਾਉਂ ਦਾ, ਕੋਈ ਦਿੱਲੀ ਦਾ। ਮੇਰੇ ਪੰਜਾਬ 'ਤੇ ਦੋਸਤ ਘੱਟ ਹੈਗੇ ਆ, ਅਤੇ ਜਦੋਂ ਪੰਜਾਬ ਆਉਂਦੇ ਹੈਗੇ, ਆਪਣੇ ਘਰੇ ਆਉਂਦੇ ਹੈਗੇ ਆ, ਉਹ ਕਹਿੰਦੇ ਯਾਰ ਇੱਥੇ ਤਾਂ ਜੰਨਤ ਹੀ ਬਹੁਤ ਆ।
ਹੂੰ
5 ਦਿਨ ਬੰਦਾ ਰੁਕਦਾ, ਉਹ ਕਹਿੰਦਾ ਜੀ ਮੈਂ ਤਾਂ 15 ਦਿਨ ਲਗਾਉਣੇ ਇੱਥੇ।
ਹੂੰ ਹੂੰ
ਮਤਲਬ ਇੱਥੇ ਆ ਕੇ ਸੰਤੁਸ਼ਟੀ ਮਿਲਦੀ ਹੈ ਜੀ ਉਹਨਾਂ ਨੂੰ। ਕਹਿੰਦੇ ਜੀ ਇਹ ਜਿਹਾ ਸੂਬਾ ਹੀ ਹੈ ਨਹੀਂ ਗਾ, ਭਲਾ ਮੈਟਰੋ ਸਿਟੀਜ਼ ਹੋਣ, ਭਲਾ ਵੱਡੀਆਂ ਵੱਡੀਆਂ ਬਿਲਡਿੰਗਸ ਕਿਉਂ ਨਾ ਹੋਣ, ਜੋ ਇੱਥੇ ਮਨ ਲੱਗਦਾ ਨਾ ਜੀ, ਉਹ ਮੈਨੂੰ ਲੱਗਦਾ ਕਿਤੇ ਲੱਗ ਨਹੀਂ ਸਕਦਾ।
ਹੂੰ ਕਾਰਨ ਕੀ?
ਕਾਰਨ ਜੀ ਇੱਕ ਤਾਂ ਲੋਕ ਬਹੁਤ ਅੱਛੇ ਆ, ਭੁੱਖਾ ਨਹੀਂ ਮਰ ਸਕਦਾ ਬੰਦਾ ਪੰਜਾਬ 'ਤੇ ਰਹਿੰਦਾ ਹੋਵੇ।
ਹੂੰ
ਸਭ ਤੋਂ ਵੱਡੀ ਆਪਣੀ ਤਾਕਤ ਆ ਗੁਰੂ ਗੁਰੂ ਗ੍ਰੰਥ ਸਾਹਿਬ ਅਤੇ ਦੂਜਾ ਗੁਰਦੁਆਰਾ ਸਾਹਿਬ।
ਹੂੰ ਭੁੱਖਾ ਨਹੀਂ ਮਰ ਸਕਦਾ।
ਕੋਈ ਭੁੱਖਾ ਮਰ ਨਹੀਂ ਸਕਦਾ ਪੰਜਾਬ 'ਚ। ਹਾਂਜੀ
ਤੁਸੀਂ ਤਾਂ ਵੈਸੇ ਹੀ ਇਤਿਹਾਸਕ ਸ਼ਹਿਰ 'ਚ ਬੈਠੇ ਹੋ, ਮੁਕਤਸਰ ਸਾਹਿਬ।
ਹਾਂ, 40 ਮੁਕਤਿਆਂ ਦੀ ਧਰਤੀ ਹੈ ਸਾਡੀ।
ਹੂੰ
ਮਤਲਬ ਬਹੁਤ ਬਹੁਤ ਆਪਦੇ ਆਪ ਨੂੰ ਲੱਕੀ ਸਮਝਦਾ ਕਿ ਮੈਨੂੰ ਇੱਥੇ ਜਨਮ ਮਿਲਿਆ।
ਹੂੰ ਹੂੰ
ਬਹੁਤ ਇਤਿਹਾਸਿਕ ਸ਼ਹਿਰ ਆ ਸਾਡਾ, ਮਾਘੀ ਮੇਲਾ ਵੀ ਇੱਥੇ ਹੀ ਲੱਗਦਾ।
ਹੂੰ
ਮਤਲਬ
ਮੁੰਬਈ ਦਾ ਕਿੱਦਾਂ ਐਕਸਪੀਰੀਅੰਸ ਰਿਹਾ ਤੁਹਾਡਾ? ਚਲੋ ਹਾਂ, ਇਹ ਤਾਂ ਉੱਥੇ ਜਾ ਰਹੇ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਮੁੰਬਈ ਮੁੰਬਈ ਦਾ ਐਕਸਪੀਰੀਅੰਸ ਅੱਛਾ ਜੀ। ਉੱਥੇ ਥੋੜ੍ਹਾ it's the most, ਮਤਲਬ ਕਿ ਸਭ ਨਾਲੋਂ ਜ਼ਿਆਦਾ ਇੰਡੀਆ ਦਾ ਕੈਪੀਟਲ ਉਸ ਸਿਟੀ ਤੋਂ ਜਾਂਦਾ, ਮੁੰਬਈ ਤੋਂ।
ਹੂੰ ਹੂੰ
ਕਾਫੀ ਮਤਲਬ ਮੋਸਟਲੀ ਸੈਲੀਬ੍ਰਿਟੀਜ਼, ਵੱਡੇ ਬਿਜ਼ਨਸਮੈਨ ਵੀ ਉੱਥੇ ਰਹਿੰਦੇ ਆ।
ਹੂੰ
ਪੜ੍ਹਨ ਵਾਸਤੇ ਬਹੁਤ ਅੱਛੀ ਹੈਗੀ ਹੈ।
ਹੂੰ
ਟਰੈਫਿਕ ਬਹੁਤ ਹੈ ਜੀ, ਕਿਉਂਕਿ
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਕਹਿ ਲਓ।
ਹੂੰ
ਅਗਰ 10 ਕਿਲੋਮੀਟਰ ਕਰਨਾ ਤਾਂ ਜੀ ਅੱਧਾ ਘੰਟਾ, 40 ਮਿੰਟ ਲੱਗ ਜਾਂਦੇ।
ਹੂੰ ਸੜਕਾਂ ਪੁਰਾਣੀ ਸਿਟੀ ਬਣੀ ਹੈ, ਗੱਡੀਆਂ ਬਹੁਤ ਆ ਗਈਆਂ ਲੋਕਾਂ ਹੂੰ ਕਿੰਨੇ ਮਿੰਟ ਹੋ ਗਏ?
ਸੜਕਾਂ ਪਤਲੀਆਂ ਜੀ ਉੱਥੇ। ਹਾਂਜੀ ਹਾਂ, ਪੁਰਾਣੀ ਸਿਟੀ ਬਣੀ ਹੈ।
ਮਾੜਾ ਕੱਟ।
ਸੁਖਬੀਰ ਜੀ ਦੀ ਵੀ ਲਾਈਨ ਕਰੋ ਜੀ,
ਹਾਂ, ਸੁਖਬੀਰ ਤੇ ਲਾਉਂਦੇ ਆ।
ਇੱਕ ਆਈਡਲ ਵਾਲੀ ਅਤੇ ਦੋ ਕੁ ਤਿੰਨ ਹੋਰ ਕ੍ਰਿਸਪ ਜਿਹੀਆਂ ਗੱਲਾਂ ਪੁੱਛ ਲਓ।
ਹਾਂ, ਕ੍ਰਿਸ ਵੀ ਮਜੀਠੀਏ ਤੇ ਪੁੱਛਿਆ ਸੀ ਮੈਂ ਤੁਹਾਨੂੰ, ਪੁੱਛਿਆ ਸੀ, ਉਹ ਦੁਬਾਰਾ ਪੁੱਛ ਲੈਂਦਾ।
ਹਾਂ, ਨਹੀਂ ਪੁੱਛ, ਹਾਂ ਪੁੱਛਿਆ ਸੀ, ਉਹ ਦੁਬਾਰਾ ਤੋਂ ਪੁੱਛ ਲਓ। ਆਹ ਦੱਸੋ, ਇੰਟਰਵਿਊ ਠੀਕ ਹੈ?
ਘੈਂਟ ਚੱਲ ਰਹੀ ਗੱਲਬਾਤ।
ਉਹ ਮੈਨੂੰ ਲੱਗਦਾ ਪਿਛਲੇ ਵਾਲੇ ਨਾਲੋਂ ਬੈਟਰ ਹੈ। ਤੁਸੀਂ ਥੋੜ੍ਹੇ ਜਿਹੇ ਕੰਟਰੋਵਰਸ਼ੀਅਲ ਕੁਐਸਚਨ ਪੁੱਛ ਲਏ, ਕਿਤੇ ਆਮ ਆਦਮੀ ਦਾ ਪਤਾ ਚੱਲੇ ED ਭੇਜ ਦੇਣ ਘਰੇ।
ਅਸੀਂ ਪਿਆਰ ਪਿਆਰ ਨਾਲ ਪੁੱਛ ਲਈਦਾ ਬਸ।
ਹਾਂ, ਨਹੀਂ ਮੈਂ ਵੀ ਇੰਨਾ ਗੰਦਾ ਤਾਂ ਨਹੀਂ ਬੋਲਿਆ।
ਨਾ ਨਾ, ਤੁਸੀਂ ਵੀ ਬਹੁਤ ਪਿਆਰ ਨਾਲ ਗਏ।
ਭਗਵੰਤ ਮਾਨ ਜੀ, ਅਸੀਂ ਇਕੱਠੇ ਰਹੇ ਹਾਂ, ਤਾਇਆ ਜੀ ਆ।
ਹਾਂ ਹਾਂ, ਚਲੋ ਕਰੀਏ ਸ਼ੁਰੂ।
ਉਹ ਭਰਾਵਾ ਕੱਟ ਲਾ ਦਿਆ ਕਰ, ਇਹੋ ਜਿਹੇ ਵੀਡ ਵਿੱਚ ਚੱਲ ਜਾਂਦੀ ਕਈ ਵਾਰੀ।
ਹਾਂ, ਕੱਟ ਕਰਤਾ ਨੇ।
ਜੇ ਕੱਟ ਨਹੀਂ ਲਾਇਆ ਐਡੀਟਰ ਸਾਹਿਬ ਕੱਟ ਦਿਓ। ਵਿਕਰਮ ਮਜੀਠੀਆ ਦੀ ਬੜੀਆਂ ਤੁਸੀਂ ਵੀਡੀਓਜ਼ ਪਾਉਂਦੇ ਹੋ।
ਬਿਕਰਮ ਮਜੀਠੀਆ ਸਾਹਿਬ ਮੇਰੇ ਰਿਲੇਸ਼ਨ ਤੇ ਮਾਮਾ ਜੀ ਲੱਗਦੇ ਆ। ਤੇ ਉਸ ਬੰਦੇ ਕੋਲੇ ਅਗਰ ਕੋਈ ਵੀ ਚਲਾ ਜਾਵੇ ਨਾ ਜੀ, ਭਲਾ ਲੱਸੀ ਬੰਦਾ ਹੀ ਕਿਉਂ ਨਾ ਹੋਵੇ, ਜਮਾਂ ਮਤਲਬ ਕਿ ਉਹ ਡਰਦਾ ਹੋਵੇ, ਉਹਨਾਂ ਕੋਲੇ ਚਲਾ ਜਾਵੇ ਨਾ, ਧਾਕੜ ਬਣ ਕੇ ਆਊਗਾ, ਭਲਾ 2 ਦਿਨ ਹੀ ਲਗਾ ਲੇ। ਉਹਨਾਂ ਦੀ ਜੋ ਬੋਲਬਾਲੀ ਆ ਜੀ, ਜੋ ਠੋਕਵੇਂ ਜਵਾਬ ਦਿੰਦੇ, ਭਲਾ ਕੋਈ ਹੋਵੇ ਦੁਨੀਆ ਦਾ, ਉਹਨਾਂ ਵਰਗੀ ਪਰਸਨੈਲਿਟੀ ਮੈਨੂੰ ਲੱਗਦਾ ਕਿਸੇ ਕੋਲ ਹੀ ਹੋਊਗੀ। ਮੈਨੂੰ ਤਾਂ ਲੱਗਦਾ ਹੋਣੀ ਨਹੀਂ ਕਿਸੇ ਕੋਲੇ ਪੰਜਾਬ ਪੋਲੀਟੀਸ਼ੀਅਨਸ ਵਿੱਚੋਂ। ਤੇ ਮੈਨੂੰ ਉਹਨਾਂ ਦੀ ਇੱਕ ਲਾਈਨ ਬੜੀ ਚੰਗੀ ਲੱਗਦੀ ਹੈ ਜੋ ਸਭ ਨਾਲੋਂ ਫੇਮਸ ਆ, ਜਿੱਦਣ ਮਜੀਠੇ ਦਾ ਹੱਥ ਪੈ ਗਿਆ ਗਿੱਚੀ ਨੂੰ, ਚੀਕਾਂ ਕਢਾ ਦੇਵਾਂਗੇ ਚੀਕਾਂ, ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ ਤਾਂ। ਵਾਕਈ ਗੱਲ ਸਹੀ ਹੈ, ਕੋਈ ਮਜੀਠੀਆ ਦੇ ਬੰਦੇ ਨੂੰ ਹੱਥ ਲਾ ਦੇਣਾ, ਚੀਕਾਂ ਕਢਾ ਦਿੰਦਾ ਭਾਊ, ਇੰਨਾ ਕੁ ਦਲੇਰ ਆ ਉਹ।
ਖੜਦੇ ਆਪਣੇ ਬੰਦਿਆਂ ਨੂੰ?
ਹਾਂਜੀ,
ਖੜਦੇ ਆਪਣੇ ਬੰਦਿਆਂ ਨੂੰ?
ਠੋਕ ਕੇ ਖੜਦੇ ਜੀ। ਮਜੀਠੇ ਹਲਕੇ ਤੋਂ ਹੁਣ ਵੀ ਗਨੀਬ ਮਾਮੀ ਜੀ 26,000 ਵੋਟ ਨਾਲ ਜਿੱਤੇ ਆ। ਨਹੀਂ ਕੁਝ ਇੱਦਾਂ ਥੋੜ੍ਹਾ ਨਾ ਹੈਗਾ ਜੀ। ਤੁਸੀਂ ਆਪ ਹੀ ਕਿਹਾ ਜੀ 3 MLA ਰਹਿ ਗਏ, ਤੇ ਉਹਨਾਂ ਵਿੱਚੋਂ ਇੱਕ ਮਾਮੀ ਜੀ ਹੈਗੇ ਆ। ਨਾਲ ਪਹਿਲੀ ਵਾਰੀ ਉਹ ਤਾਂ ਲੜ ਰਹੇ ਸੀ, ਮਜੀਠੀਆ ਸਾਹਿਬ ਲੜ ਰਹੇ ਸੀ ਨਵਜੋਤ ਸਿੱਧੂ ਦੇ ਸਾਹਮਣੇ, ਤੇ 26,000 ਦੀ ਲੀਡ ਤੇ ਜੀ, ਮਤਲਬ ਕਿ ਮਾਝੇ ਤੋਂ ਸਭ ਨਾਲੋਂ ਵੱਡੇ ਮਾਰਜਨ ਤੇ ਜਿੱਤੇ।
ਤੁਸੀਂ ਤਿੰਨ MLA ਕਿਹਾ ਨਾ, ਮੇਰਾ ਦਿਮਾਗ ਦੇ ਵਿੱਚ ਇੱਕ ਗੱਲ ਯਾਦ ਆ ਗਈ, ਕਿਉਂਕਿ CM Bhagwant Mann ਨੇ ਜਦੋਂ 3 MLA ਰਹਿ ਗਏ ਸੀ, ਕਹਿੰਦੇ ਸੀ ਇੱਕ ਸਕੂਟਰ 'ਚ ਹੀ ਆ ਜਾਣਗੇ ਹੁਣ ਤਾਂ ਪੂਰੇ।
ਚਲੋ ਕੋਈ ਗੱਲ ਨਹੀਂ ਜੀ, ਮੈਂ ਤਾਂ ਬੈਸਟ ਆਫ ਲੱਕ ਦਿੰਦਾ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਉਹ ਸਟੇਟ ਚਲਾਉਂਦੇ ਇੱਕ, ਮੈਂ ਉਹਨਾਂ ਬਾਰੇ ਉਲਟ ਬੋਲ ਨਹੀਂ ਸਕਦਾ ਕੁਛ। ਬਹੁਤ ਸਤਿਕਾਰਯੋਗ ਆ ਉਹਨਾਂ ਦੇ 96 MLA ਇਸ ਟਾਈਮ, ਤੇ ਚੰਗੀ ਗੱਲ ਹੈ ਜੀ, ਅਸੀਂ ਸਕੂਟਰ 'ਤੇ ਆ ਜਾਵਾਂਗੇ, ਸਾਨੂੰ ਕੀ।
ਸਕੂਟਰ ਬੱਸ ਬਣ ਸਕਦੀ ਹੈ ਕਿ ਨਹੀਂ ਬਣ ਸਕਦੀ?
ਬੱਸ ਕੀ ਜੀ, ਬੱਸਾਂ ਹੀ ਬਣਨਗੀਆਂ ਹੁਣ ਤਾਂ 27 ਦੇ ਵਿੱਚ। 27 ਦੇ ਵਿੱਚ ਦੇਖਿਓ ਕਿਵੇਂ ਪੈਂਦੀਆਂ, ਟ੍ਰੇਨਾਂ ਹੀ ਲਿਆਉਣੀਆਂ ਪੈਣਗੀਆਂ ਕਿ ਪਤਾ ਚੱਲੂਗਾ ਕਿ ਇੰਨੇ ਫਲਾਨੇ MLA ਆ।
ਲੋਕੀ ਇਹ ਵੀ ਗੱਲ ਕਹਿ ਦਿੰਦੇ ਆ ਵੀ ਜਦੋਂ ਅਕਾਲੀ ਦਲ ਦੀ ਰੈਲੀ ਹੁੰਦੀ ਹੈ, ਇਕੱਠ ਤਾਂ ਬੜਾ ਵੱਡਾ ਹੋ ਜਾਂਦਾ। ਇਕੱਠ ਅੱਜ ਵੀ ਰੈਲੀਆਂ ਤੇ ਹੁੰਦਾ। ਜਦੋਂ 3 MLA ਬਣੇ, ਇਕੱਠ ਉਦੋਂ ਵੀ ਬੜਾ ਵੱਡਾ ਸੀ, ਪਰ ਉਹ ਇਕੱਠ ਵੋਟ ਦੇ ਵਿੱਚ ਕਨਵਰਟ ਕਿਉਂ ਨਹੀਂ ਹੋ ਪਾਉਂਦਾ?
ਹਾਂਜੀ, ਇਕੱਠ ਤਾਂ ਜੀ ਵਾਕਈ ਗੱਲ ਤੁਹਾਡੀ ਸੱਚ ਗੱਲ ਹੈਗੀ ਹੈ ਜੀ, ਮੈਨੂੰ ਲੱਗਦਾ ਕੋਈ ਪਾਰਟੀ ਕਰ ਹੀ ਨਹੀਂ ਸਕਦੀ ਉਹਨਾਂ,
ਮੈਂ ਪਰਸਨਲੀ ਕਹਿ ਰਿਹਾ, ਮੈਂ ਦੇਖਿਆ, ਮੈਂ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਵੀ ਦੇਖੀਆਂ।
ਭਲਾ ਕੋਈ ਹਲਕਾ ਹੋਵੇ ਜੀ।
ਮੈਂ ਉਸੇ ਟਾਈਮ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੈਂ ਉਸ ਟਾਈਮ।